ਤਿੰਨ ਚਾਰ ਹਫ਼ਤੇ ਪਹਿਲਾਂ R B I ਨੇ U P I ਨੂੰ ਲੈ ਕੇ ਕਾਫੀ ਵੱਡੇ ਅਪਡੇਟ ਕਰਿਆ, ਜਿਨ੍ਹਾਂ ਦਾ ਤੁਹਾਡੀ, ਮੇਰੀ, ਹਰ ਇੱਕ ਦੀ ਜ਼ਿੰਦਗੀ ਤੇ ਕਾਫੀ ਫਰਕ ਪੈਣ ਵਾਲਾ ਹੈ। ਅੱਜ ਤੋਂ ਪਹਿਲਾਂ ਅਸੀਂ U P I ਨੂੰ ਛੋਟੀਆਂ-ਮੋਟੀਆਂ ਟ੍ਰਾਂਜੈਕਸ਼ਨ ਕਰਨ ਲਈ ਯੂਜ਼ ਕਰਦੇ ਸੀ, ਪਰ ਇਹਨਾਂ ਅਪਡੇਟਸ ਤੋਂ ਬਾਅਦ U P I ਸਾਡੀ ਜ਼ਿੰਦਗੀ ਦਾ ਇੱਕ ਇੰਪੋਰਟੈਂਟ ਹਿੱਸਾ ਬਣਨ ਵਾਲਾ ਹੈ। ਟੂ ਬੀ ਪ੍ਰੀਸਾਈਜ਼, R B I ਨੇ U P I ਨੂੰ ਲੈ ਕੇ ਪੰਜ ਇੰਪੋਰਟੈਂਟ ਅਪਡੇਟ ਕਰੇ ਆ, ਜਿਹੜੇ ਕਿ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਆਲਰੇਡੀ ਲਾਗੂ ਹੋ ਚੁੱਕੇ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਅਪਡੇਟਸ ਨੂੰ ਇੱਕ ਇੱਕ ਕਰਕੇ ਡਿਟੇਲ 'ਚ ਸਮਝਾਂਗੇ। ਸਭ ਤੋਂ ਪਹਿਲਾ ਅਪਡੇਟ ਹੈ ਫੋਰ ਆਰ ਵਿੰਡੋ। ਹੁਣ ਇਹਦੇ ਵਿੱਚ ਕਿਹਾ ਗਿਆ, "We are looking to add a time limit of four hours for the first time digital transaction over two thousand. The discussions will be taken up during a meeting on Tuesday with government and industry stakeholders, including the Reserve Bank of India." Effectively, ਜੇਕਰ ਤੁਸੀਂ ਕਿਸੇ ਨੂੰ ਫਸਟ ਟਾਈਮ U P I ਤੋਂ ਪੈਸੇ ਭੇਜ ਰਹੇ ਹੋ ਤੇ ਅਮਾਉਂਟ ਦੋ ਹਜ਼ਾਰ ਤੋਂ ਜ਼ਿਆਦਾ ਹੈ, ਤਾਂ ਹੁਣ ਉਸ ਟ੍ਰਾਂਜੈਕਸ਼ਨ ਹੋਣ ਲਈ ਚਾਰ ਘੰਟੇ ਲੱਗਣਗੇ। ਪਰ ਇੱਕ ਸੈਕਿੰਡ, ਪਹਿਲਾਂ ਤਾਂ ਇਹ ਟ੍ਰਾਂਜੈਕਸ਼ਨ ਕੁਝ ਸਕਿੰਟਾਂ 'ਚ ਹੋ ਜਾਂਦੀ ਸੀ, ਮਤਲਬ ਕਿ ਇਮੀਡੀਏਟਲੀ ਪੈਸੇ ਟ੍ਰਾਂਸਫਰ ਹੋ ਜਾਂਦੇ ਸੀ। ਪਰ R B I ਨੇ ਹੁਣ ਇਹਨੂੰ ਇੰਨਾ ਔਖਾ ਕਿਉਂ ਬਣਾਤਾ? ਤਾਂ ਦੇਖੋ, ਜਿੱਥੇ U P I ਨੇ ਸਾਡੀ ਜ਼ਿੰਦਗੀ ਸੌਖੀ ਕਰੀ ਹੈ, ਉੱਥੇ ਦੇ ਨਾਲ ਨਾਲ ਸਕੈਮਸ ਵੀ ਵਧਣ ਲੱਗ ਗਏ ਸੀ ਤੇ ਇਸੇ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇਹ ਫੋਰ ਆਰ ਵਿੰਡੋ ਵਾਲਾ ਰੂਲ ਬਣਾਇਆ ਗਿਆ। ਮੈਂ ਤੁਹਾਨੂੰ ਥੋੜਾ ਡਿਟੇਲ 'ਚ ਦੱਸ ਦਿੰਦਾ। ਮਤਲਬ ਕਿ ਹੁਣ ਤੁਸੀਂ ਕਿਸੇ ਨੂੰ ਫਸਟ ਟਾਈਮ U P I ਤੋਂ ਦੋ ਹਜ਼ਾਰ ਜਾਂ ਉਸ ਤੋਂ ਜ਼ਿਆਦਾ ਪੈਸੇ ਭੇਜਦੇ ਹੋ, ਤਾਂ ਇਹ ਟ੍ਰਾਂਜੈਕਸ਼ਨ ਹੋਣ ਨੂੰ ਚਾਰ ਘੰਟੇ ਲੱਗਣਗੇ ਤੇ ਇੰਨੇ ਟਾਈਮ ਦੇ ਵਿੱਚ ਤੁਸੀਂ ਉਸ ਟ੍ਰਾਂਜੈਕਸ਼ਨ ਨੂੰ ਮੋਡੀਫਾਈ ਕਰ ਸਕਦੇ ਹੋ, ਮਤਲਬ ਕਿ ਪੈਸੇ ਜ਼ਿਆਦਾ ਨੇ ਤਾਂ ਉਹਨਾਂ ਨੂੰ ਘੱਟ ਕਰ ਸਕਦੇ ਹੋ ਤੇ ਜੇਕਰ ਇੱਕ ਦੋ ਘੰਟੇ ਬਾਅਦ ਤੁਹਾਨੂੰ ਰਿਅਲਾਈਜ਼ ਹੁੰਦਾ ਕਿ ਯਾਰ ਗਲਤ ਕਿਸੇ ਨੂੰ ਪੈਸੇ ਭੇਜੇ ਗਏ, ਤਾਂ ਤੁਸੀਂ ਉਸ ਟ੍ਰਾਂਜੈਕਸ਼ਨ ਨੂੰ ਕੈਂਸਲ ਵੀ ਕਰ ਸਕਦੇ ਹੋ। ਹੁਣ ਇਦਾਂ ਦੇ ਟਾਈਮ 'ਚ ਜਿਹੜੇ ਲੋਕ ਫਰਾਡ ਕਰਕੇ ਲੋਕਾਂ ਨੂੰ ਉੱਲੂ ਬਣਾ ਕੇ ਉਹਨਾਂ ਦੇ ਅਕਾਊਂਟ 'ਚੋਂ ਪੈਸੇ ਕਢਵਾ ਲੈਂਦੇ ਸੀ, ਉਹਨਾਂ ਦਾ ਬੜਾ ਉੱਲੂ ਬਣਨ ਵਾਲਾ ਹੈ, ਕਿਉਂਕਿ ਟ੍ਰਾਂਜੈਕਸ਼ਨ ਕੈਂਸਲ ਕਰਨ ਦੀ ਐਬਿਲਿਟੀ ਤੁਹਾਡੇ ਕੋਲ ਹੈ। ਜਿਵੇਂ ਹੀ ਕੁਝ ਗੜਬੜ ਲੱਗੀ, ਇਮੀਡੀਏਟਲੀ ਟ੍ਰਾਂਜੈਕਸ਼ਨ ਕੈਂਸਲ ਕਰ ਦਿਓ। ਬਟ ਹਾਂ, ਇੱਥੇ ਇੱਕ ਗੱਲ ਦਾ ਧਿਆਨ ਰੱਖਿਓ ਕਿ ਇਹ ਫੋਰ ਆਰ ਵਿੰਡੋ ਵਾਲਾ ਰੂਲ ਉਹਨਾਂ ਟ੍ਰਾਂਜੈਕਸ਼ਨ ਲਈ ਹੈ ਜਿਨ੍ਹਾਂ ਦਾ ਅਮਾਉਂਟ ਦੋ ਹਜ਼ਾਰ ਜਾਂ ਉਸ ਤੋਂ ਵੱਧ ਹੈ। ਦੋ ਹਜ਼ਾਰ ਤੋਂ ਘੱਟ ਲਈ ਹਜੇ ਵੀ ਕੋਈ ਟਾਈਮ ਲਿਮਿਟ ਨਹੀਂ ਹੈ, ਮਤਲਬ ਕਿ ਦੋ ਹਜ਼ਾਰ ਤੋਂ ਘੱਟ ਪੈਸੇ ਭੇਜੋਗੇ ਤਾਂ ਉਹ ਇਮੀਡੀਏਟਲੀ ਚਲੇ ਜਾਣਗੇ। ਪਰ ਇੰਨਾ ਜ਼ਰੂਰ ਹੈ ਕਿ ਜਿਹੜਾ ਤੁਹਾਡਾ ਨੁਕਸਾਨ ਹੈ, ਉਹ ਜ਼ਰੂਰ ਮਿਨੀਮਾਈਜ਼ ਹੋ ਜਾਏਗਾ। ਦੂਜਾ ਮੇਜਰ ਅਪਡੇਟ ਹੈ ਕਿ ਹੁਣ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਇਨਵੈਸਟ ਕਰ ਸਕਦੇ ਹੋ U P I ਦੇ ਨਾਲ। ਪਰ ਹੁਣ ਇਹਦੇ ਨਾਲ ਤੁਹਾਡੀ ਲਾਈਫ 'ਚ ਕੀ ਫਰਕ ਪੈਣ ਵਾਲਾ ਹੈ? ਬ੍ਰੋਕਰੇਜ ਐਪ ਤੋਂ ਵੀ ਇਨਵੈਸਟ ਕਰਨਾ ਤਾਂ ਸੌਖਾ ਹੀ ਸੀ, ਤੇ U P I ਇਹਦੇ ਵਿੱਚ ਸਾਨੂੰ ਕੀ ਐਡਵਾਂਟੇਜ ਆਫਰ ਕਰ ਰਿਹਾ ਹੈ? ਸੱਚ ਦੱਸਾਂ ਤਾਂ U P I ਦੇ ਨਾਲ ਸਾਨੂੰ ਇੱਕ ਕਾਫੀ ਵੱਡੀ ਐਡਵਾਂਟੇਜ ਮਿਲਣ ਵਾਲੀ ਹੈ। Let me explain you how. ਤਾਂ ਦੇਖੋ, ਅੱਜ ਤੋਂ ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਤੁਸੀਂ ਸ਼ੇਅਰ ਖਰੀਦਣੇ ਹੁੰਦੇ ਸੀ ਤਾਂ ਤੁਹਾਡੀ ਬੈਂਕ ਦੀ ਐਪ ਤੋਂ ਪੈਸਾ ਜਾਂਦਾ ਸੀ ਤੁਹਾਡੀ ਬ੍ਰੋਕਰੇਜ ਐਪ, ਜਿਵੇਂ ਕਿ ਜ਼ਰੋਦਾ, ਗਰੋ ਵਗੈਰਾ ਦੇ ਵਿੱਚ। ਉਹਦੇ 'ਚ ਪੈਸੇ ਟ੍ਰਾਂਸਫਰ ਕਰਨ ਤੋਂ ਬਾਅਦ ਤੁਸੀਂ ਆਪਣੀ ਬ੍ਰੋਕਰੇਜ ਐਪ ਤੋਂ ਬਾਏ ਦਾ ਆਰਡਰ ਲਗਾਉਂਦੇ ਸੀ। ਹੁਣ ਜੇਕਰ ਆਰਡਰ ਐਗਜ਼ੀਕਿਊਟ ਨਹੀਂ ਹੁੰਦਾ ਤਾਂ ਪੈਸਾ ਤੁਹਾਡੀ ਬ੍ਰੋਕਰੇਜ ਐਪ 'ਚ ਹੀ ਪਿਆ ਰਹਿੰਦਾ ਸੀ। ਖਾਸ ਕਰਕੇ ਇਦਾਂ ਉਦੋਂ ਹੁੰਦਾ ਸੀ ਜਦੋਂ ਕਿਸੇ I P O ਵਗੈਰਾ ਲਈ ਅਪਲਾਈ ਕੀਤਾ ਹੋਵੇ। ਹੁਣ ਇਹਦੇ ਨਾਲ ਇੱਕ ਤਾਂ ਸਾਡਾ ਪੈਸਾ ਬਲੌਕ ਹੋ ਜਾਂਦਾ, ਦੂਜਾ ਸਾਨੂੰ ਉਸ ਪੈਸੇ ਤੇ ਕੋਈ ਇੰਟਰਸਟ ਵੀ ਨਹੀਂ ਮਿਲਦਾ। ਸੇਵਿੰਗ ਅਕਾਊਂਟ 'ਚੋਂ ਪੈਸਾ ਪਿਆ ਹੁੰਦਾ, ਉਹਦੇ ਤੇ ਸਾਨੂੰ ਵਿਆਜ ਤਾਂ ਮਿਲਦਾ, ਬ੍ਰੋਕਰੇਜ ਐਪ ਤੇ ਤਾਂ ਸਾਨੂੰ ਕੋਈ ਵਿਆਜ ਵੀ ਨਹੀਂ ਮਿਲਦਾ। ਪਰ ਹੁਣ ਜਿਹੜਾ ਅਪਡੇਟ ਆਇਆ U P I ਨੂੰ ਲੈ ਕੇ, ਉਹਦੇ ਨਾਲ ਇਹ ਸਾਰੀਆਂ ਚੀਜ਼ਾਂ ਚੇਂਜ ਹੋ ਜਾਣਗੀਆਂ। ਹੁਣ ਤੁਸੀਂ ਆਪਣੀ ਬੈਂਕ ਦੀ ਐਪ ਤੋਂ U P I ਦਾ ਯੂਜ਼ ਕਰਕੇ ਡਾਇਰੈਕਟਲੀ ਸ਼ੇਅਰ ਮਾਰਕੀਟ ਦੇ ਵਿੱਚ ਇਨਵੈਸਟ ਕਰ ਸਕਦੇ ਹੋ ਤੇ ਜੇਕਰ ਤੁਹਾਡਾ ਆਰਡਰ ਐਗਜ਼ੀਕਿਊਟ ਨਹੀਂ ਹੁੰਦਾ ਤਾਂ ਪੈਸਾ ਅਗਲੇ ਦਿਨ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਵਾਪਸ ਆ ਜਾਏਗਾ। ਇਹਦੇ ਨਾਲ ਇੱਕ ਤਾਂ ਤੁਹਾਡਾ ਪੈਸਾ ਬਲੌਕ ਨਹੀਂ ਹੋਏਗਾ, ਦੂਜਾ ਤੁਹਾਡਾ ਵਿਆਜ ਵੀ ਨਹੀਂ ਮਰੇਗਾ। ਹੈ ਨਾ ਕਮਾਲ ਦੀ ਚੀਜ਼? ਤੀਸਰਾ ਮੇਜਰ ਅਪਡੇਟ ਆਇਆ U P I ਦੀ ਟ੍ਰਾਂਜੈਕਸ਼ਨ ਲਿਮਿਟ ਦੇ ਵਿੱਚ। ਦੋ ਹਜ਼ਾਰ ਤੇਈ ਦੇ ਵਿੱਚ ਜੋ ਮੈਕਸਿਮਮ U P I ਦੀ ਟ੍ਰਾਂਜੈਕਸ਼ਨ ਲਿਮਿਟ ਸੀ, ਉਹ ਸੀ ਇੱਕ ਲੱਖ ਰੁਪਏ, ਜਿਹੜੀ ਕਿ ਹੁਣ ਵਧਾ ਕੇ ਪੰਜ ਲੱਖ ਰੁਪਏ ਕਰ ਦਿੱਤੀ ਗਈ ਹੈ ਕੁਝ ਕੈਟਾਗਰੀਜ਼ ਦੇ ਲਈ, ਜਿਵੇਂ ਕਿ ਪੇਮੈਂਟ ਟੂ ਹਸਪੀਟਲ ਜਾਂ ਫਿਰ ਐਜੂਕੇਸ਼ਨਲ ਇੰਸਟੀਟਿਊਟਸ। ਐਡੀਸ਼ਨਲੀ, ਜਿਹੜੀਆਂ ਤੁਹਾਡੀਆਂ ਰਿਕਰਿੰਗ ਪੇਮੈਂਟਸ ਹੁੰਦੀਆਂ ਨੇ, ਮਤਲਬ ਕਿ ਜਿਹੜੀਆਂ ਪੇਮੈਂਟਸ ਰੈਗੂਲਰਲੀ ਕਰਨੀਆਂ ਹੁੰਦੀਆਂ ਨੇ, ਜਿਵੇਂ ਕਿ ਐਸ I P, insurance ਜਾਂ ਫਿਰ ਕ੍ਰੈਡਿਟ ਕਾਰਡ ਦੀ ਪੇਮੈਂਟਸ, ਉਹਦੇ ਲਈ ਇੱਕ ਈ ਮੈਂਡੇਟ ਸੈੱਟ ਕਰਨਾ ਪੈਂਦਾ। ਹੁਣ ਤੁਸੀਂ ਇਹ ਈ ਮੈਂਡੇਟ ਆਪਣੇ ਸੇਵਿੰਗ ਅਕਾਊਂਟ, U P I ਜਾਂ ਫਿਰ ਕਰੰਟ ਅਕਾਊਂਟ ਤੇ ਵੀ ਸੈੱਟ ਕਰ ਸਕਦੇ ਹੋ।
ਹੁਣ ਜਿਹੜਾ U P I ਵਾਲਾ ਈ ਮੈਂਡੇਟ ਹੁੰਦਾ ਸੀ, ਉਹਦੇ ਲਈ ਪਹਿਲਾਂ ਕੀ ਹੁੰਦਾ ਸੀ ਕਿ ਪੰਦਰਾਂ ਹਜ਼ਾਰ ਤੱਕ ਦੀ ਲਿਮਿਟ ਸੀ। ਪੰਦਰਾਂ ਹਜ਼ਾਰ ਤੋਂ ਵੱਧ ਦੀ ਜਿਹੜੀ ਅਮਾਉਂਟ ਹੁੰਦੀ ਸੀ, ਉਹਦੇ ਲਈ ਤੁਹਾਨੂੰ O T P ਵਗੈਰਾ ਦੇਣਾ ਪੈਂਦਾ ਸੀ। ਪਰ ਹੁਣ ਇਹ ਲਿਮਿਟ ਪੰਦਰਾਂ ਹਜ਼ਾਰ ਤੋਂ ਵੱਧ ਕੇ ਇੱਕ ਲੱਖ ਰੁਪਏ ਤੱਕ ਹੋ ਚੁੱਕੀ ਹੈ ਮਿਊਚੁਅਲ ਫੰਡਸ, ਇੰਸ਼ੋਰੈਂਸਸ ਤੇ ਕ੍ਰੈਡਿਟ ਕਾਰਡ ਪੇਮੈਂਟਸ ਲਈ। ਇਹਦਾ ਸਿੱਧਾ ਹੀ ਮਤਲਬ ਇਹ ਹੈ ਕਿ ਹੁਣ ਤੁਸੀਂ U P I ਤੋਂ ਈ ਮੈਂਡੇਟ ਸੈੱਟ ਕਰਦੇ ਹੋ mutual funds, credit card payments ਜਾਂ ਫਿਰ ਇੰਸ਼ੋਰੈਂਸ ਦੇ ਲਈ, ਤਾਂ ਤੁਹਾਨੂੰ ਇੱਕ ਲੱਖ ਤੱਕ ਦੀ ਅਮਾਉਂਟ ਤੇ ਕੋਈ O T P ਨਹੀਂ ਦੇਣਾ ਪਏਗਾ। ਹੁਣ ਇਹਨਾਂ ਦੋ ਚੇਂਜਸ ਨੂੰ ਦੇਖ ਕੇ ਮੇਰਾ ਮੰਨਣਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸਾਨੂੰ U P I ਦੇ ਕਾਫੀ ਸਾਰੇ ਚੇਂਜਸ ਦੇਖਣ ਨੂੰ ਮਿਲਣਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਹੋ ਸਕਦਾ ਕਿ U P I ਦੀ ਜਿਹੜੀ ਲਿਮਿਟ ਹੈ, ਉਹ ਬਾਕੀ ਕੈਟਾਗਰੀਜ਼ ਲਈ ਵੀ ਵਧਾਈ ਜਾਵੇ। ਬੇਸਿਕਲੀ R B I ਦਾ ਮੇਨ ਮੋਟਿਵ ਕੀ ਹੈ ਕਿ U P I ਨੂੰ ਇੱਕ ਡਿਫਾਲਟ ਮੋਡ ਆਫ ਪੇਮੈਂਟ ਬਣਾਇਆ ਜਾਵੇ, ਮਤਲਬ ਕਿ ਵੱਧ ਤੋਂ ਵੱਧ ਲੋਕ U P I use ਕਰਨ। ਚੌਥਾ ਵੱਡਾ ਅਪਡੇਟ ਹੈ cash withdrawal with Q R code। ਇਹਦਾ ਮਤਲਬ ਇਹ ਹੈ ਕਿ ਹੁਣ ਤੁਹਾਨੂੰ A T M ਚੋਂ ਕੈਸ਼ ਵਿਡਰਾਲ ਕਰਨ ਦੇ ਲਈ ਤੁਹਾਡੇ ਡੈਬਿਟ ਕਾਰਡ ਦੀ ਜ਼ਰੂਰਤ ਨਹੀਂ ਪਏਗੀ। ਤੁਸੀਂ ਆਪਣੀ ਪੇਮੈਂਟ ਐਪ ਜਿਵੇਂ ਕਿ Google Pay, PhonePe ਵਗੈਰਾ ਤੋਂ Q R code scan ਕਰਕੇ ਪੈਸੇ ਕਢਵਾ ਸਕਦੇ ਹੋ। ਇਸ ਚੀਜ਼ ਨੂੰ ਅਨੇਬਲ ਕਰਨ ਦੇ ਲਈ N P C I Hitachi Payment Services ਦੇ ਨਾਲ ਮਿਲ ਕੇ ਕੰਮ ਕਰ ਰਹੀ ਸੀ ਤੇ ਇਹਨਾਂ ਦੋਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਸਾਰੇ U P I A T M launch ਕੀਤੇ ਤੇ ਇਹ A T M ਬਹੁਤ ਜਲਦੀ ਸਾਨੂੰ ਦੇਸ਼ ਦੇ ਕੋਨੇ-ਕੋਨੇ 'ਚ ਦੇਖਣ ਨੂੰ ਮਿਲਣਗੇ। ਪਰ ਹੁਣ ਸੁਣ ਕੇ ਐਂ ਲੱਗ ਰਿਹਾ ਨਾ ਵੀ ਫੋਨਪੇ, Google Pay ਨਾਲ ਪੈਸੇ ਕਿਵੇਂ ਨਿਕਲਣਗੇ, ਤਾਂ let me explain you ਕਿ ਕਿਵੇਂ ਨਿਕਲਣਗੇ। ਦੇਖੋ, ਜੇਕਰ ਤੁਹਾਡਾ A T M U P I A T M ਹੈ, ਤਾਂ ਤੁਹਾਨੂੰ ਉਸ A T M ਦੇ ਵਿੱਚ ਪੈਸੇ ਕਢਵਾਉਣ ਦੇ time U P I cash withdrawal the option ਦਿਖੇਗੀ। ਤੁਸੀਂ ਉਸ ਆਪਸ਼ਨ ਨੂੰ ਸਿਲੈਕਟ ਕਰਕੇ ਅਮਾਉਂਟ ਭਰੋਗੇ ਤੇ ਇੱਕ Q R code ਦਿਖਾਈ ਦੇਗਾ। ਹੁਣ ਤੁਸੀਂ ਆਪਣੀ ਪੇਮੈਂਟ ਐਪ ਤੋਂ ਉਹ Q R code scan ਕਰਨਾ ਹੈ, U P I pin ਭਰਨਾ ਹੈ ਤੇ ਆਥੋਰਾਈਜ਼ ਕਰਨਾ ਹੈ, ਜਿਵੇਂ ਅਸੀਂ ਨਾਰਮਲੀ U P I the payment ਕਰਦੇ ਹਾਂ, ਤੇ ਉਸ ਮਸ਼ੀਨ ਤੋਂ ਤੁਹਾਨੂੰ ਕੈਸ਼ ਵਿਡਰਾਲ ਹੋ ਜਾਏਗਾ। ਇੰਨਾ ਸਿੰਪਲ ਕੰਮ ਹੈ। ਤੇ ਪੰਜਵਾਂ ਵੱਡਾ ਅਪਡੇਟ ਆਇਆ ਹੈ launch of U P I Pay Later। ਹੁਣ ਜਿਹੜਾ ਇਹ ਵਾਲਾ ਅਪਡੇਟ ਆਇਆ ਨਾ, ਇਹਦੇ ਨਾਲ ਕ੍ਰੈਡਿਟ ਕਾਰਡ ਇੰਡਸਟਰੀ ਨੂੰ ਬੜਾ ਖਤਰਾ ਹੈ। ਜੇ ਇਹ ਅਪਡੇਟ ਸਹੀ ਤਰੀਕੇ ਨਾਲ ਇੰਪਲੀਮੈਂਟ ਹੋ ਗਿਆ, ਤਾਂ ਇਹਦੇ 'ਚ ਇੰਨਾ ਪੋਟੈਂਸ਼ੀਅਲ ਹੈ ਕਿ ਇਹ ਕ੍ਰੈਡਿਟ ਕਾਰਡਸ ਨੂੰ ਰਿਪਲੇਸ ਕਰ ਸਕਦਾ ਹੈ। U P I Pay Later ਦਾ ਸਿੰਪਲ ਜਿਹਾ ਮਤਲਬ ਹੈ ਕਿ ਤੁਹਾਡੀਆਂ U P I transaction ਨੂੰ ਦੇਖ ਕੇ ਬੈਂਕ ਤੁਹਾਨੂੰ ਇੱਕ ਕ੍ਰੈਡਿਟ ਲਾਈਨ ਸੈਂਕਸ਼ਨ ਕਰ ਸਕਦਾ ਹੈ ਤੇ ਕ੍ਰੈਡਿਟ ਲਾਈਨ ਬਿਲਕੁਲ ਕ੍ਰੈਡਿਟ ਕਾਰਡ ਦੀ ਤਰ੍ਹਾਂ ਬਿਹੇਵ ਕਰੇਗੀ, ਜਿਹਦੇ ਲਈ ਤੁਹਾਨੂੰ ਪੰਤਾਲੀ ਦਿਨ ਤੱਕ ਦਾ ਇੰਟਰਸਟ ਫ੍ਰੀ ਪੀਰੀਅਡ ਮਿਲੇਗਾ ਤੇ ਉਸ ਕ੍ਰੈਡਿਟ ਲਾਈਨ ਨੂੰ ਯੂਜ਼ ਕਰਨ ਤੇ ਤੁਹਾਨੂੰ ਕੁਝ ਰਿਵਾਰਡਸ ਤੇ ਕੁਝ ਕੈਸ਼ਬੈਕਸ ਵੀ ਮਿਲਣਗੇ ਤੇ ਮੋਸਟ ਇੰਪੋਰਟੈਂਟਲੀ ਉਹ ਕ੍ਰੈਡਿਟ ਲਾਈਨ ਯੂਜ਼ ਕਰਨ ਦੇ ਨਾਲ ਨਾਲ ਤੁਹਾਡਾ ਕ੍ਰੈਡਿਟ ਸਕੋਰ ਵੀ ਇੰਪਰੂਵ ਹੋਏਗਾ। H D F C ਤੇ I C I C I ਨੇ ਤਾਂ ਇਹ ਫੈਸਿਲਿਟੀ ਆਪਣੇ ਕਸਟਮਰਸ ਨੂੰ ਆਲਰੇਡੀ ਆਫਰ ਕਰਨਾ ਸ਼ੁਰੂ ਵੀ ਕਰਤੀ ਹੈ। ਬੇਸਿਕਲੀ ਉਹ U P I ਦੇ ਲਈ ਇੱਕ ਪ੍ਰੀ ਸੈਂਕਸ਼ਨ ਲਿਮਿਟ ਆਫਰ ਕਰ ਰਹੇ ਹੈ, ਜਿਹੜੀ ਕਿ U P I Pay Later ਦੀ ਤਰ੍ਹਾਂ ਕੰਮ ਕਰਦੀ ਹੈ। ਹੁਣ ਤੁਹਾਡਾ ਪਤਾ ਨਹੀਂ, ਪਰ ਇਹ ਲਾਸਟ ਵਾਲੇ ਅਪਡੇਟ ਦੇ ਲਈ ਨਾ ਮੈਂ ਬੜਾ ਐਕਸਾਈਟਡ ਹਾਂ, ਕਿਉਂਕਿ ਮੈਨੂੰ U P I ਤੋਂ ਪੇਮੈਂਟ ਕਰਕੇ ਹੀ ਰਿਵਾਰਡਸ ਤੇ ਕੈਸ਼ਬੈਕਸ ਮਿਲਣਗੇ। ਤੇ ਇਹ ਚੀਜ਼ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ ਕੁਝ ਮਹੀਨਿਆਂ ਤੋਂ ਅਸੀਂ U P I ਨੂੰ ਕਿੰਨਾ ਜ਼ਿਆਦਾ ਯੂਜ਼ ਕਰਨ ਲੱਗ ਗਏ ਹਾਂ। ਬਾਕੀ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਇਹਨਾਂ 'ਚੋਂ ਤੁਹਾਡਾ ਫੇਵਰੇਟ ਅਪਡੇਟ ਕਿਹੜਾ ਹੈ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.